1 ਮਈ ਮਜ਼ਦੂਰ ਦਿਵਸ, ਜੋ ਕਿ ਪੂਰੇ ਦੇਸ਼ ਭਰ ਵਿੱਚ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਉੱਥੇ ਹੀ ਫਗਵਾੜਾ ਦੀ ਅਗਰ ਗੱਲ ਕਰੀਏ ਤਾਂ ਫਗਵਾੜਾ ਦੇ ਰੇਲਵੇ ਸਟੇਸ਼ਨ ਵਿਖੇ ਵੀ ਐਡਵੋਕੇਟ ਕੇਸੀ ਆਜ਼ਾਦ ਦੀ ਬੇਟੀ ਐਡਵੋਕੇਟ ਅਨੂ ਸ਼ਰਮਾ ਵੱਲੋਂ ਇਹ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਜ਼ਦੂਰਾਂ ਨਾਲ ਮਿਲ ਕੇ ਮਨਾਇਆ ਗਿਆ। ਇਸ ਦੌਰਾਨ ਉਹਨਾਂ ਜਿੱਥੇ ਮਿਹਨਤਕਸ਼ ਲੋਕਾਂ ਨੂੰ ਇਸ ਦਿਹਾੜੇ ਤੇ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਮਿਹਨਤਕਸ਼ ਲੋਕਾਂ ਦੀ ਹਮੇਸ਼ਾ ਹੀ ਮਦਦ ਕਰਨੀ ਚਾਹੀਦੀ ਹੈ ਤੇ ਉਹਨਾਂ ਦੀ ਮਿਹਨਤ ਸਦਕਾ ਹੀ ਅਸੀਂ ਆਪਣੇ ਘਰਾਂ ਜਾਂ ਫਿਰ ਵਪਾਰਕ ਅਦਾਰਿਆਂ ਵਿੱਚ ਤਰੱਕੀ ਦੀਆਂ ਲੀਹਾਂ ਤੇ ਪਹੁੰਚਦੇ ਹਾਂ। ਇਸ ਦੌਰਾਨ ਗੁਰਦੀਪ ਕੰਗ ਨੇ ਵੀ ਸਮੂਹ ਫਗਵਾੜਾ ਵਾਸੀਆਂ ਨੂੰ ਮਜ਼ਦੂਰ ਦਿਵਸ ਦੀ ਵਧਾਈ ਦਿੱਤੀ। ਇਸ ਦੌਰਾਨ ਉਹਨਾਂ ਵੱਲੋਂ ਵਿਸ਼ਾਲ ਲੰਗਰ ਵੀ ਲਗਾਇਆ ਗਿਆ, ਜਿਸ ਵਿੱਚ ਉਹਨਾਂ ਆਪਣੇ ਹੱਥੀਂ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਜਿੱਥੇ ਲੰਗਰ ਛਕਾਇਆ, ਉੱਥੇ ਹੀ ਖੁਸ਼ੀ ਵਿੱਚ ਲੱਡੂ ਵੀ ਵੰਡੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਹ ਜਿਹੜਾ ਇੱਥੇ ਲੰਗਰ ਲਗਾਉਣਾ ਆ ਸਟੇਸ਼ਨ ਤੇ, ਮੇਰੇ ਡੈਡੀ ਨੇ ਸ਼ੁਰੂ ਕੀਤਾ ਸੀ, ਉਹ ਤਾਂ ਹੁਣ ਰਹੇ ਨਹੀਂ, ਉਹਨੂੰ ਅਸੀਂ ਫੋਲੋ ਕਰ ਰਹੇ ਹਾਂ। ਤੇ ਦੂਸਰਾ ਸਾਨੂੰ ਵੀ ਪਤਾ ਕਿ ਮਜ਼ਦੂਰਾਂ ਬਗੈਰ, ਚਾਹੇ ਉਹ ਸਾਡੇ ਘਰ 'ਚ ਆ, ਚਾਹੇ ਉਹ ਕੰਸਟਰਕਸ਼ਨ ਵਰਕ 'ਚ ਆ, ਚਾਹੇ ਉਹ ਕਿਤੇ ਵੀ ਹੈ, ਇਹਨਾਂ ਦੇ ਬਗੈਰ ਸਾਡੇ ਕੋਈ ਵੀ ਲਾਈਫ ਨਹੀਂ ਹੈਗੀ। ਤੇ ਸਾਨੂੰ ਸਭ ਨੂੰ ਇਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਆ। ਤੇ ਦੂਸਰਾ, ਜਦੋਂ ਵੀ ਇਹਨਾਂ ਨੂੰ ਕਦੀ ਵੀ ਹੈਲਪ ਦੀ ਲੋੜ ਆ, ਮੈਨੂੰ ਲੱਗਦਾ ਸਾਨੂੰ ਸਭ ਨੂੰ ਅੱਗੇ ਮਿਲ ਕੇ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਆ। ਔਰ ਮੈਂ ਤਾਂ ਹਮੇਸ਼ਾ ਇਹਨਾਂ ਦੀ ਹੈਲਪ ਲਈ ਹਾਜ਼ਰ ਹਾਂ, ਜਦੋਂ ਮਰਜ਼ੀ। ਮੈਂ ਇਹਨਾਂ ਨੂੰ ਕਿਹਾ ਹੋਇਆ ਕਿ ਜਦ ਮਰਜ਼ੀ, ਦਿਨ ਹੋਵੇ, ਰਾਤ ਹੋਵੇ, ਤੁਸੀਂ ਇਹ ਨਹੀਂ ਸੋਚਣਾ ਕਿ ਡੈਡੀ ਨਹੀਂ ਹੈਗੇ ਆ, ਅਸੀਂ ਹੱਲੇ ਵੀ ਹੈਗੇ ਆ ਤੇ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜੇ ਆ। ਮੈਂ ਇੱਕ ਵਾਰ ਫੇਰ ਮਜ਼ਦੂਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਸਭ ਤੋਂ। ਔਰ ਇੱਕ ਵਾਰ ਇਹਨਾਂ ਨੂੰ, ਸੁਸਾਇਟੀ ਨੂੰ, ਸਾਡੇ ਸੁਸਾਇਟੀ ਨੂੰ ਵੀ ਸੋਚਣਾ ਚਾਹੀਦਾ ਵੀ ਕਿ ਇਹਨਾਂ ਦੇ ਬਗੈਰ ਸਾਡੀ ਲਾਈਫ ਨਹੀਂ ਹੈ ਕੋਈ ਵੀ। ਤੁਸੀਂ ਕੋਈ ਵੀ ਫੀਲਡ ਲੈ ਲਓ, ਜੇ ਇਹ ਆ ਤਾਂ ਅਸੀਂ ਆ, ਤੇ ਇਹਨਾਂ ਨੂੰ ਇੱਜ਼ਤ ਨਾਲ ਦੇਖਣਾ ਚਾਹੀਦਾ ਹੈਗਾ।
ਕਿੰਨੇ ਸਾਲ ਤੋਂ ਮੈਡਮ ਸੇਵਾ ਨਿਭਾ ਰਹੇ ਹੋ ਤੁਸੀਂ?
ਡੈਡੀ ਪਹਿਲਾਂ ਬੱਸ ਸਟੈਂਡ ਤੇ ਲਗਾਉਂਦੇ ਸੀ, ਫਿਰ ਕਿਉਂਕਿ ਡੈਡੀ ਰਿਕਸ਼ਾ ਯੂਨੀਅਨ, ਮਜ਼ਦੂਰ ਰੇਹੜੀ ਯੂਨੀਅਨ, ਸਭ ਦੇ ਪ੍ਰੈਜ਼ੀਡੈਂਟ ਸੀ।
ਇਹਨਾਂ ਨੇ ਯੂਨੀਅਨ ਕੀਤਾ ਸੀ ਸਭ ਕੁਝ ਔਰ ਸਾਡੀ ਮਦਦ ਵੀ ਬਹੁਤ ਕੀਤੀ ਇਹਨਾਂ ਨੇ ਇੱਥੋਂ ਤੱਕ।
ਠੀਕ ਹੈ ਨਾ, ਹਰ ਕੋਈ ਆਪਣੀ ਆਪਣੀ ਤਰ੍ਹਾਂ ਦੀ ਮਜ਼ਦੂਰੀ ਕਰਦਾ ਪਿਆ ਆਪਣੇ ਆਪਣੇ ਫੀਲਡ ਵਿੱਚ। ਬਾਕੀ ਮੈਂ ਇੱਕ ਵਾਰ ਫੇਰ ਇਹਨਾਂ ਦਾ ਬਹੁਤ ਬਹੁਤ ਇਹਨਾਂ ਨੂੰ ਮੁਬਾਰਕ ਦਿੰਦੀ ਪਈ ਹਾਂ ਕਿ ਹੈਪੀ ਲੇਬਰਸ ਡੇ, ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ।
ਅੱਜ ਮਜ਼ਦੂਰ ਦਿਵਸ ਤੇ ਸਾਡੇ ਮੈਡਮ ਜੀ, ਜਿਹੜੇ ਕਿ Human Rights Council India women cell ਦੇ ਵਾਈਸ ਪ੍ਰਧਾਨ ਨੇ, ਔਰ ਅਸੀਂ ਵੀ ਹਿਊਮਨ ਰਾਈਟਸ ਕੌਂਸਲ ਇੰਡੀਆ ਤੇ ਮੈਂ ਸਟੇਟ ਸੈਕਟਰੀ ਵੱਲੋਂ ਸਾਰੇ ਮਜ਼ਦੂਰ ਭਰਾਵਾਂ ਨੂੰ ਮਜ਼ਦੂਰ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਸਾਡੇ ਜਿਹੜੇ ਨੈਸ਼ਨਲ ਵਾਈਸ ਪ੍ਰਧਾਨ ਨੇ ਇੰਡੀਆ ਦੇ, ਮੈਡਮ ਅਨੂ ਸ਼ਰਮਾ ਜੀ, ਇਹਨਾਂ ਵੱਲੋਂ, ਇਹਨਾਂ ਦੇ ਫਾਦਰ ਸਾਹਿਬ ਵੱਲੋਂ ਬਹੁਤ ਅੱਛਾ ਉਪਰਾਲਾ, ਹਰ ਸਾਲ ਇਹ ਲੰਗਰ ਲਾਉਂਦੇ। ਮੈਨੂੰ ਬੜੇ ਸਾਲ ਦੇਖਦੇ ਨੂੰ ਹੋ ਗਏ, ਹਰ ਸਾਲ ਪਹਿਲੀ ਮਈ ਦੇ ਲੰਗਰ ਲਾਉਂਦੇ। ਅੱਜ ਇਹਨਾਂ ਨੇ ਲਾਇਆ, ਇਹਨਾਂ ਨੂੰ ਲਾਇਆ। ਪਹਿਲਾਂ ਇਹਨਾਂ ਨੂੰ ਵੀ ਮੁਬਾਰਕਬਾਦ ਹੈ ਔਰ ਪੂਰੀ ਸਾਡੇ ਮਜ਼ਦੂਰ ਯੂਨੀਅਨ ਭਰਾਵਾਂ ਨੂੰ ਮੁਬਾਰਕਬਾਦ ਹੈ ਅੱਜ ਦੇ ਦਿਵਸ ਦੀ। ਤੇ ਦੱਸਿਆ ਹੀ ਆ, ਮਜ਼ਦੂਰਾਂ ਦੇ ਬਿਨਾਂ ਅਸੀਂ ਦੇਖੋ ਸਾਰੇ ਸਾਂਝ ਇਕੱਠੇ ਹੁੰਦੇ ਆ। ਜੇ ਅਸੀਂ ਅੱਜ ਸਾਡਾ ਮਜ਼ਦੂਰ ਭਰਾ ਨਾਲ ਖੜੇ ਆ ਤਾਂ ਅਸੀਂ ਅੱਜ ਕੋਠੀਆਂ ਜਾਂ ਗੱਡੀਆਂ ਘੁੰਮਦੇ ਆ, ਸਰ ਇਹਨਾਂ ਬਦੌਲਤ ਘੁੰਮਦੇ ਆ। ਸਾਨੂੰ ਸਾਰਿਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ, ਸਾਰਿਆਂ ਨੂੰ ਮਜ਼ਦੂਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਸਾਡੀ ਹਿਊਮਨ ਰਾਈਟ ਕੌਂਸਲ ਇੰਡੀਆ ਵੱਲੋਂ ਵੀ ਸਾਰੇ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ।